ਉਹ ਬੱਕਰਾ ਜੀ।
ਕਿੰਨੇ ਕੁ ਪੈਸੇ
ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਬੱਕਰਾ ਮੰਡੀ ਪਿੰਡ ਸੂਰੇਵਾਲਾ। ਹਰ ਐਤਵਾਰ ਦੋਸਤੋ ਇਹ ਮੰਡੀ ਲੱਗਦੀ ਆ ਤੇ ਬਹੁਤ ਹੀ ਵਧੀਆ ਵੇਚ ਤੇ ਖਰੀਦ ਹੁੰਦੀ ਆ ਇੱਥੇ। ਬਹੁਤ ਹੀ ਟੌਪ ਦੇ ਨਗ ਆਉਂਦੇ ਆ ਤੇ ਅੱਜ ਬਾਈ ਜੀ ਆਏ ਆ ਬਰਬਰੀ ਬੱਕਰੀਆਂ ਲੈ ਕੇ, ਇਹਨਾਂ ਨਾਲ ਪਹਿਲਾਂ ਗੱਲਬਾਤ ਕਰਦੇ ਆ ਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ ਜੀ?
ਬੱਲੂਆਣਾ ਜੀ,
ਬੱਲੂਆਣਾ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਜੀ।
ਠੀਕ ਆ, ਤੇ ਅੱਜ ਸੂਰੇ ਵਾਲੇ ਪਹੁੰਚੇ ਆ, ਤੁਹਾਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਕਿੰਨੇ ਨਗ ਲੈ ਕੇ ਆਏ ਬਾਈ ਜੀ?
ਸਾਡੇ ਕੋਲ ਜੀ ਸਣੇ ਮੇਮਣੇ ਸੱਤ ਨਗ ਹੈ।
ਸੱਤ ਨਗ ਬਰਬਰੀ ਆ।
ਹਾਂ ਜੀ।
ਠੀਕ ਹੈ, ਤੇ ਆਹ ਜਿਹੜੀ ਬਰਬਰੀ ਸਾਹਮਣੇ ਆਪਾਂ ਵੇਖ ਰਹੇ ਆ, ਇਹਦੇ ਮਗਰ ਦੋ ਬੱਚੇ ਆ ਜੀ, ਪੱਠ ਤੇ ਬੱਕਰਾ।
ਦੋ ਜੀ ਦੋ, ਪੱਠ ਬੱਕਰਾ।
ਤੇ ਕੀ ਮੁੱਲ ਕੀਤਾ ਬਈ ਇਹਦਾ?
ਅਠਾਰਾਂ ਹਜ਼ਾਰ ਦੀ।
ਅਠਾਰਾਂ ਹਜ਼ਾਰ। ਜੱਗੀ ਕਿਹਨੂੰ ਦਵਾ ਰਹੇ ਆ?
ਬਾਈ ਨੂੰ ਦਵਾ ਦੇ, ਕਪਤਾਨ ਦੇ ਭਰਾ ਨੂੰ, ਸੰਜੂ ਨੂੰ।
ਸੰਜੂ ਨੂੰ। ਠੀਕ ਹੈ, ਸੰਜੂ ਲੈ ਰਿਹਾ ਜੀ ਫਰੀਦਕੋਟ ਵਾਲਾ। ਤੇ ਕੀ ਲਾਇਆ ਬਈ ਸੰਜੂ?
ਬਾਰਾਂ ਹਜ਼ਾਰ ਰੁਪਏ ਲਾਇਆ ਜੀ।
ਬਾਰਾਂ ਹਜ਼ਾਰ। ਹਾਂ ਬਈ
ਤੇ ਇਹਨੂੰ ਮੈਂ ਜਾਇਜ਼ ਤਾਇਆ ਪੰਦਰਾਂ ਦੀ ਕਹਿੰਦਾ, ਮੈਂ ਕਿਹਾ ਜਾਇਜ਼ ਕਰ ਲੈ ਯਾਰ, ਤਾਂ ਦੱਸ ਜਾਇਜ਼।
ਠੀਕ ਹੈ, ਹਾਂ ਸੌਦਾ ਤਾਂ ਕਰਾਇਆ ਹੀ ਹੁਣ।
ਪੰਦਰਾਂ ਹਜ਼ਾਰ ਜੀ ਲੈਣਾ ਹੈ।
ਹੂੰ ਆ ਲਓ, ਅਸੀਂ ਵੀ ਕੁਛ ਕਵਾਂਗੇ, ਇੰਨੀ ਪੰਚਾਇਤ ਬੰਦਿਆਂ ਦੀ ਕਿਹੜੀ ਸਾਡਾ ਮਾਨ ਰੱਖੀ ਆ, ਫੜ ਖੁਸ਼ ਹੋ।
ਨਹੀਂ ਫੜਨ ਦੀ ਕੋਈ ਗੱਲ ਨਹੀਂ, ਤੇਰੇ ਕੋਲੇ ਤੇ ਮੇਰੇ ਕੋਲੇ ਕੋਈ ਗੱਲ ਨਹੀਂ, ਇੱਕੋ ਹੀ ਗੱਲ ਹੈ ਤਾਂ।
ਮੇਰੀ ਸੁਣ ਲੈ, ਹਾਂ ਨਹੀਂ ਨਹੀਂ ਹਾਂ ਮੇਰੀ ਸੁਣ ਤਾਇਆ ਜੀ, ਉਹਨਾਂ ਨੇ ਬੱਕਰੀ ਲੈਣੀ, ਤੁਸੀਂ ਵੇਚਣੀ ਆ, ਤੇ ਉਹ ਮੁੱਲ ਕਰੀਏ ਮੁੱਲ ਨਹੀਂ ਮਿਲਦਾ, ਜਾਂ ਪੂਰੇ ਤੇਰਾਂ ਹਜ਼ਾਰ ਦੀ ਵੇਚ ਪਾਲਾ ਖੁਸ਼ ਹੋ ਕੇ।
ਹਾਂ ਜੀ ਹਾਂ। ਨਹੀਂ ਨਹੀਂ ਬਈ ਯਾਰ, ਨਹੀਂ ਮੈਂ ਨਾ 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 ਯਾਰ, ਮੈਂ ਤੈਨੂੰ ਇੱਕੋ ਹੀ ਗੱਲ ਕਹਿਤਾ।
ਠੀਕ ਆ, ਹੁਣ ਤੇਰਾਂ ਹਜ਼ਾਰ ਦੀ ਵੇਚਤੀ ਆ, ਹੋਰ ਕਿੰਨੇ ਦੀ ਦੇਣੀ ਆ? ਪਰ ਕਹਿ ਕੇ ਤੋਰੇਗਾ ਕੁਛ? ਹਾਂ ਨਾ ਮਕਾਉਣੀ ਆ, ਉਹ ਕਹਿ ਦੇ ਕੋਈ ਅੜੀ ਤੇ ਪੰਦਰਾਂ ਗਿਣ ਕੇ ਤੇ ਨਹੀਂ ਪਾਇਆ ਯਾਰ,
ਹਾਂ ਮੈਂ ਕਹਿਤੀ ਵੀ ਪੰਦਰਾਂ ਪੰਦਰਾਂ ਤੇ ਗਿਣ ਕੇ ਅਸੀਂ ਟੁੱਟ ਵੀ ਗਏ। ਅਸੀਂ ਅਠਾਰਾਂ ਹਜ਼ਾਰ ਮੰਗਿਆ ਸੀਗਾ, ਅਸੀਂ ਪੰਦਰਾਂ ਤੇ ਆ ਗਏ।
ਕਹਿ ਦੇ ਤਾਇਆ। ਗੱਲ ਸੁਣ ਮੇਰੀ ਤਾਇਆ, ਸਿਆਣਾ ਬੰਦਾ, ਇੱਕੋ ਹੀ ਕਹਿ ਦੇ ਹਾਂ ਨਾ ਮਕਾਉਣੀ,
ਹਾਂ ਹੀ ਹੈ
ਬਾਲਾ ਉੱਚਾ
ਇੱਕੋ ਹੀ ਕਹੇ ਛੰਡ ਕੇ।
ਆਪਣੀ ਤਾਂ, ਹਾਂ ਹੀ ਹੈ, ਤੈਨੂੰ ਦੱਸੀ ਜਾਂਦਾ।
ਹਾਂ ਹਾਂ ਇੱਕੋ ਹੀ ਕਹਿ ਦੇ ਵੀ ਹਾਂ ਨਾ।
ਹਿਸਾਬ ਨਾਲ ਚੱਲ ਬਾਪੂ, ਹਿਸਾਬ ਨਾਲ ਵੇਚ, ਇਹਨਾਂ ਨੇ ਵੇਚਣਾ ਤੇ ਲੈਣੀ ਆ।
ਹਾਂ ਉਹਨੇ ਵੇਚਣੀ ਆ ਗਰੀਬ ਬੰਦੇ ਨੇ, ਚੱਲ ਉਹਨੂੰ ਦੋ ਰੁਪਏ ਬਾਅਦ
ਹਾਂ
ਚੌਦਾਂ ਹਜ਼ਾਰ ਦੀ ਲੈ ਜਾ ਯਾਰ।
ਆ ਲਾ ਯਾਰ, ਸਾਢੇ ਤੇਰਾਂ ਦੀ ਹੋ ਗਈ, ਜਾ ਹੋ ਗਈ ਯਾਰ, ਐਵੇਂ ਮਾਨ ਨਹੀਂ ਕਰਦਾ, ਜਾ ਹੋ ਗਈ, ਜਾ ਛੱਡ ਦੇ, ਛੱਡ ਦੇ ਯਾਰ, ਛੱਡ ਦੇ, ਛੱਡ ਦੇ।
ਨਾ ਨਾ ਸਾਢੇ ਦੀ ਨਹੀਂ, ਚੌਦਾਂ ਦੀ, ਚੌਦਾਂ ਦੀ, ਚੌਦਾਂ ਚੌਦਾਂ ਦੀ, ਚੌਦਾਂ ਦੀ ਦੇਊਂਗਾ, ਚੌਦਾਂ ਦੀ। ਜੇ ਹੁਣ ਤੂੰ ਵੀ ਨਾ ਰਿਆਲ ਕਰ ਬਈ ਯਾਰ, ਚੌਦਾਂ ਦੀ।
ਗੱਲ ਸੁਣ ਲੈ ਮੇਰੀ, ਖੁਸ਼ ਹੋ ਕੇ ਬੱਕਰੀ ਦੇ ਦੀ ਆ ਫੜ ਲਾ, ਉਹਨਾਂ ਮੋੜੀ ਮੇਰੀ ਸੁਣ ਲੈ ਗੱਲ, ਛੱਡੀ ਬਾਈ, ਛੱਡ ਦੇ ਤੇਰੀ ਬੱਕਰੀ ਨਹੀਂ ਖਾਂਦੇ ਉਹ
ਹਾਂ ਮੈਂ ਖੁਸ਼ ਹੋ ਕੇ ਦਿੰਦਾ।
ਸੋਨੂੰ ਸੋਨੂੰ
ਰੋਜ਼ ਵੇ ਤੇਰੀ ਆ ਤਾਂ, ਪਰ ਖਾਂਦੇ ਤੇ ਨਹੀਂ ਅਸੀਂ।
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਗੱਲ ਸੁਣ ਲੈ ਮੇਰੀ, ਜਾਂ ਸਾਢੇ ਤੇਰਾਂ ਹਜ਼ਾਰ ਮੈਂ ਲਿਖਾਈ ਕਰਾ ਲਾਂਗੇ, ਜਾ ਪਾਲਾ ਖੁਸ਼ ਹੋ ਕੇ, ਜਾ ਹੋ ਗਈ।
ਹਾਂ
ਹੋਰ ਕੀ ਆ, ਮਾਨ ਤਾਨ ਤੇਰਾ ਕਰਿਆ, ਪਹਿਲਾ ਸੌਦਾ ਹੈਗਾ, ਬੋਣੀ ਦਾ ਟਾਈਮ ਆ।
ਚੱਲ ਠੀਕ ਆ। ਲਓ ਬਈ ਆਹ ਬੱਕਰੀ ਦਾ ਸੌਦਾ ਹੋ ਗਿਆ। ਸੁਬਾਹ ਸੁਬਾਹ ਦਾ ਟਾਈਮ ਆ ਦੋਸਤੋ, ਸੂਰੇ ਵਾਲੇ ਬੱਕਰਾ ਮੰਡੀ ਤੇ ਸੌਦਾ ਹੋਇਆ।
ਲਿਆਓ ਬੱਚੇ ਬਾਈ ਓਏ। ਹਾਂ
ਤੇ ਜਾਨਵਰ ਹੋਰ ਵੀ ਤੁਹਾਨੂੰ ਦਿਖਾਉਣੇ ਆ।
ਹਾਂ ਇਸਕੇ ਬਤਾਏ ਵੀ ਵੇਚੀਏ।
ਆਹ ਬਾਈ ਜਾਨਵਰ ਲੈ ਕੇ ਆਏ ਸਾਰੇ,
ਹੂੰ ਬੱਚੇ ਬਾਈ ਵਿਖਾਈਏ, ਬੱਚੇ ਲਿਆ।
ਬੱਚੇ ਵਿਖਾਓ ਬਾਈ। ਲਓ ਵੀ ਦੋਸਤੋ, ਆਹ ਬੱਚੇ ਆ, ਇਹਨਾਂ ਚੋਂ ਦੋ ਬੱਚੇ ਆ, ਵੇਹਨੇ ਆ ਵੀ ਕਿਹੜੇ ਕਿਹੜੇ ਆ ਬਾਈ ਦੋ ਬੱਚੇ।
ਹਾਂ ਤੇ ਮੋਟੀ ਬਹੁਤ ਹੈ ਹਨਾ, ਮੋਟੀ ਵਾਲੀ ਹੈ ਨਾ।
ਠੀਕ ਆ ਜੀ, ਲਓ ਜੀ ਦੋ ਬੱਚੇ ਆ।
ਆ ਲਓ ਜੀ, ਅੱਜ ਮੈਦਾਨ ਚ ਕੱਢ ਬਾਹਰ।
ਆ ਵਿਖਾਈ ਐ ਨੂੰ ਕਰਾਂ ਸੰਜੂ, ਐ ਨੂੰ ਵਿਖਾਈ।
ਇੱਥੇ
ਲਓ ਜੀ, ਆਹ ਬੱਚੇ ਆ ਤੇ ਆਹ ਬੱਕਰੀ।
ਛੱਡ ਦੇ, ਆ ਜਾ।
ਸੌਦਾ ਦੋਸਤੋ ਬਹੁਤ ਵਧੀਆ ਹੋਇਆ ਤੇ ਸਾਢੇ ਤੇਰਾਂ ਚ ਹੋਇਆ।
ਹਾਂ, ਤੇਰਾਂ ਸਾਢੇ ਤੇਰਾਂ ਦਾ ਲਿਖਾਈ ਆਪਾਂ ਕਰਾਉਣੀ ਹੈ।
ਲਿਖਾਈ ਇਹਨਾਂ ਨੇ ਕਰਾਉਣੀ, ਸੰਜੂ ਨੇ ਕਰਾਉਣੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂਜੀ,
ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ ਦੋਸਤੋ, ਜੁੜੇ ਰਹੋ ਬਸ ਆਪਣੇ ਚੈਨਲ ਦੇ ਨਾਲ।
ਲਿਆਓ ਜੀ ਸੰਜੂ, ਪੰਜ ਸੌ ਦੇ ਆ ਜਾਓ।
ਹੋ ਗਈ ਜੀ, ਹੋ ਗਈ।
ਗਿਣ ਲਾ,
ਗਿਣਦੇ ਵੀ ਪੈਸੇ,
ਇੱਕ ਦੋ ਤਿੰਨ ਚਾਰ ਪੰਜ ਛੇ
ਪੈਸੇ ਲੈ ਲਾ ਬਾਈ, ਇੱਧਰ ਆ ਜਾ।
ਦੇ ਦੇ ਦੋਨੇ ਮੇਮਣੇ।
ਅਠਾਰਾਂ ਉੱਨੀ ਵੀਹ।
ਆ ਗਿਆ ਆ ਗਿਆ, ਕੋਈ ਨਹੀਂ ਬਾਈ।
ਸਾਢੇ ਸੱਤ।
ਕੀ ਨੋਟ ਹੈ? ਪੰਜ ਸੌ ਬਾਈ ਤੇਰੇ ਕੋਲੇ ਸਾਈ ਨਾ।
ਹਾਂ ਹਾਂ ਬਾਈ, ਹੈਗਾ, ਕੋਈ ਚੱਕਰ ਨਹੀਂ।
ਆ ਰਿਹਾ
ਹਜ਼ਾਰ,
ਪਰਚੀ ਹੈਗੀ ਕੋਈ ਨਹੀਂ।
ਦੋ ਤਿੰਨ
ਹੁਣੇ ਹੀ ਜਾਣਾ
ਬਾਈ ਜੀ
ਚਾਰ
ਖਾਣਾ ਆ ਗਿਆ। ਕਿੰਨੇ ਹੋ ਗਏ?
ਗਿਆਰਾਂ ਦਸ
ਗਿਆਰਾਂ।
ਪੰਜ ਸੌ ਦੇਤਾ ਸੀ।
ਬਹੁਤ ਹੀ ਵਧੀਆ ਸੌਦਾ ਹੋਇਆ ਦੋਸਤੋ।
ਹੱਥ ਮਾਰ ਲਈ, ਕੋਈ ਨੀ।
ਬਰਬਰੀ ਬੱਕਰੀਆਂ ਆਉਣ
ਮਾਰ ਹੱਥ,
ਲੈ ਮੈਂ ਮਾਰਾਂ।
ਸਾਰ ਵਿਕਦੀਆਂ ਦੋਸਤੋ, ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ,
ਗਿਆਰਾਂ ਹੈ ਮੈਂ
ਮਾਰ ਮਾਰ ਹੱਥ
ਨਾਲੇ ਇਹ ਕ੍ਰਾਸ ਬਰੀਡ ਆਪ ਬੱਕਰੀ ਤੇ ਪਰ ਪੰਜਾਂ ਮਿੰਟਾਂ 'ਚ ਇਹ ਆ ਕੇ ਵਿਕ ਗਈ।
ਯਾਰ, ਮੈਨੂੰ ਫੜਾ
ਨਹੀਂ ਦਿੰਦਾ, ਨਹੀਂ ਦਿੰਦਾ।
ਸਾਈ ਕੱਢ ਯਾਰ, ਹੋ ਗਈ ਤੇਰੀ।
ਕੱਚੇ ਪੈਸੇ ਲਾਏ ਨਹੀਂ, ਵਾਕਿਆ ਹੀ ਸਹੀ ਆ, ਪੱਕੇ
ਹੂੰ
ਮੈਂ ਕੱਚੇ ਕਹੇ ਨਹੀਂ ਬਾਈ।
ਠੋਕੇ ਆ।
ਨਹੀਂ ਬਾਈ।
ਆਹਾ ਬੱਚਾ
ਬੱਚਾ ਵੀ
ਯਾਰ ਬੱਚਾ ਜਿਹੜੀ ਚੀਜ਼ ਆ ਇੱਕ ਦੇ ਮਗਰ ਫਿਰ ਕੀ
ਇੱਕ ਆ,
ਗੱਲ ਸੁਣ ਲੈ ਮੇਰੀ ਬਾਈ,
ਅਸੀਂ ਕਿਹੜਾ
ਪਾਲੇ ਨਾ ਪਾਈ।
ਬੱਲੂਆਣੇ ਵਾਲਿਆ, ਉਹ ਮੇਰਾ ਭਰਾ ਹੈਗਾ, ਤੈਨੂੰ ਵੀ ਮੇਰੀ ਗੱਲ ਮੰਨਣੀ ਪਊ।
ਮੈਂ ਬਾਈ ਨੂੰ ਪਹਿਲਾਂ ਹੀ ਕਹਿਤਾ ਯਾਰ ਉਹ ਗੱਲ।
ਜਾਇਜ਼ ਗੱਲ, ਜਾਇਜ਼ ਕਦੇ ਕਿੰਨੇ ਦੀ? ਹਨ ਜਾਇਜ਼ ਕਦੇ
ਹੈ ਅਠਾਰਾਂ ਹੀ ਦੇ ਦੂੰ ਸਹੀ।
ਅਠਾਰਾਂ ਦੇ ਉੱਚੀ ਆ ਯਾਰ, ਜਾਇਜ਼ ਸਹੀ।
ਨਾ ਨਾ ਨਾ, ਬੱਕਰੀ ਦੇ ਹੱਥ ਮਾਰ ਕੇ
ਹੱਥ ਕੱਢ ਬਾਹਰ।
ਬਾਈ
ਵੇਖ।
ਓਏ ਮਾਰ ਲਿਆ ਤਾਂ ਹੁਣ ਮੀਟ ਨੂੰ ਵਢਾਉਣੀ
ਓਏ ਨਹੀਂ ਯਾਰ,
ਓਏ ਉਹਦੇ ਮਗਰ ਹੈ ਬਾਈ, ਉਹਦੇ ਮਗਰ ਹੈ ਬੱਕਰਾ।
ਆ, ਤੂੰ ਪਲੀ ਰਾਜੀ ਆ ਫਿਰ ਹੋਰ ਕੀ ਆ?
ਭਾਵੇਂ ਯਾਰ ਬੱਕਰਾ, ਤੂੰ ਬੱਕਰੀ ਦੇ ਹੱਥ ਮਾਰ ਕੇ ਵੇਖ।
ਜਾਂ ਤੂੰ ਹੱਥ ਕੱਢ।
ਉਹ ਅਸੀਂ ਕਿਹੜਾ ਬਣਾਉਣੀ
ਉਹ ਹੱਥ
ਦੱਸ
ਯਾਰ? ਅਸੀਂ ਵਢਾਉਣੀ ਆ, ਵਢਾਉਣ ਵਾਲੇ
ਮਾਰਨ ਨੂੰ ਕੀ ਹੈ,
ਦੱਸ
ਬਾਈ ਨੂੰ।
ਗੱਲ ਨਾ, ਤੂੰ ਚੌਦਾਂ ਦੀ ਕਹੀ ਆ, ਜਾਇਜ਼ ਕਹਦੇ, ਕੋਈ ਹਾਂ ਨਾ ਮਕਾਉ
ਹਾਂ,
ਬਾ ਤੈਨੂੰ ਮੈਂ ਦੱਸਿਆ ਅਠਾਰਾਂ ਦੀ ਦਊਂ।
ਹਾਲ ਸਾਡੀ ਨਾ ਮੋੜੀ, ਮੰਨ ਜਾ ਮੇਰੀ, ਮੈਂ ਗਲਤ ਨਹੀਂ।
ਦੱਸ ਦੱਸ ਦੇ ਪੈਸੇ ਤਾਂ ਤੂੰ ਜਦੋਂ ਜਦੋਂ ਤੂੰ ਹੱਥ ਧਰਦਾ ਦੱਸ।
ਉਹ ਹੱਥ ਦਾ ਖੋਲ ਲਾ ਯਾਰ, ਜਾਂ ਸਾਢੇ ਚੌਦਾਂ ਦੀ ਵੇਚ ਪਾਲਾ, ਖੁਸ਼ ਹੋ ਗਈ।
ਨਹੀਂ ਨਹੀਂ ਯਾਰ,
ਸਹੀ ਹੈ ਯਾਰ,
ਉਹ ਠੀਕ ਆ ਹੁਣ ਫਿਰ ਯਾਰ ਬਾਈ ਯਾਰ,
ਉਹ ਠੀਕ ਆ ਬਾਈ, ਵੇਚ ਲਾ।
ਬਾਈ ਸਹੀ ਪੈਸੇ ਲਾ ਦੇ ਇਹਨੂੰ, ਕੱਚੇ ਪੈਸੇ
ਹੋਰ
ਉਹ ਮੋਟੇ ਪਿੰਡੇ ਦੀ ਆ।
ਲਾਏ।
ਮੰਨ ਜਾ, ਦੁੱਪੜ ਪਿੰਡ ਦੇ ਇੱਕ ਬੱਚਾ ਦਿੱਤਾ ਮਸਾਂ ਉਹਨੇ।
ਦੁੱਧ ਦੇਖੀ ਤੂੰ।
ਆਹੋ, ਇੱਕ ਬੱਚੇ ਦਾ ਕੁਆਲਿਟੀ ਖਤਮ ਹੁੰਦੀ ਆ,
ਬੱਚਾ ਹੀ ਇੱਕ ਉਹ ਦ- ਮਗਰ ਬੱਕਰਾ ਨਾ, ਗੱਲ ਤਾਂ ਇਹ ਹੈ
ਕੀ ਕਹਿੰਦਾ, ਕੋਈ ਕਹਿ ਕੇ ਤੋਰੀ ਆ, ਲਾਈਵ ਸੌਦਾ ਚੱਲੀ ਜਾਂਦਾ, ਮੈਂ
ਆ ਮਗਰ ਵੀ ਇਹਦੇ ਕੁਝ ਨਹੀਂ ਪੱਲੇ ਪੈਣਾ।
ਬਾਈ ਅਸੀਂ
ਗਲਤ ਨਹੀਂ ਮਕਾਉਂਦਾ ਯਾਰ।
ਸਤਾਰਾਂ ਹੀ ਦੇ ਦੂੰ ਯਾਰ, ਜਾ ਲੈ।
ਨਾ ਤੇਰੀਆਂ ਆੜੀਆਂ ਕੋ ਹਾਂ ਨਾ ਮਕਾਉਣੀ ਆ।
ਬਸ ਸਤਾਰਾਂ ਨਹੀਂ ਯਾਰ।
ਆ ਪੂਰੇ ਪੰਦਰਾਂ ਹਜ਼ਾਰ ਦੀ ਹੋ ਗਈ। ਜਾਂ ਪਾਲਾ ਖੋਲ ਜਾ, ਖੋਲ ਲਾ,
ਜਾ ਦੇ, ਠੀਕ ਆ,
ਜਾ ਯਾਰ ਨਬੇੜ।
ਜਾਂ ਹੋ ਗਈ, ਜਾਨ ਦੇ ਪਰੇ, ਓਏ ਜਾਨ ਦੇ ਮਾਨੀ ਆ। ਆ ਲੈ ਯਾਰ, ਓਏ ਗੱਲ ਤੋਂ ਲੈ, ਇਹ ਤੋਂ ਬਾਅਦ ਨਾ ਮੈਂ
ਓ ਬਾਈ ਕੋਈ ਨਹੀਂ ਨਹੀਂ।
ਉਹ ਦੇ ਯਾਰ ਬਾਈ, ਸਾਈਡ ਤੇ ਵੀਰ
ਪੰਜ ਰੁਪਏ ਪਾਵਾਂ। ਇੱਕ ਮਿੰਟ,
ਫਿਰ ਰਹਿਣ ਦੇ,
ਬਣ।
ਇੱਕ ਮਿੰਟ ਖੜ, ਇੱਕ ਮਿੰਟ ਖੜ, ਇੱਕ ਮਿੰਟ ਧਿਆਨ ਧਰ ਲਾ।
ਨਹੀਂ ਦਿੰਦਾ।
ਦੱਸ
ਇਹ ਤੋਂ ਬਾਅਦ ਨਾ ਮੈਂ ਪੰਜ ਪਾਵਾਂ ਨਾ ਪਾਉਣੇ ਆ।
ਦੱਸ।
ਤੈਨੂੰ ਪੰਦਰਾਂ ਕਿਹਾ ਨਾ, ਆ ਫੜ।
ਹਾਂ,
ਉਹਨੂੰ ਦੋ ਰੁਪਏ ਬਣ ਗਰੀਬਾਂ ਦੇ, ਉਹਦੇ ਮਗਰ ਤੇ ਚੱਲ ਦੋ ਬੱਚੇ ਸੀ, ਚੱਲ ਲਿਖਾਈ ਕਰਾ ਲਾਂ। ਖੁਸ਼ ਹੋ ਕੇ ਬਲ ਪੰਦਰਾਂ ਹਜ਼ਾਰ ਖਰਾਬ ਲਾ, ਪੰਦਰਾਂ ਹਜ਼ਾਰ ਖਰਾਬ ਲਾ।
ਉਹ ਰੱਖ ਲੈ ਯਾਰ।
ਜਾ ਦੇ ਕੇ ਪੈਸੇ ਦੇ ਮੁੰਡੇ ਓਏ।
ਆ ਗਿਆ ਇੱਕ ਮਿੰਟ, ਮੈਂ ਪੈਸੇ ਦੇ ਲਿਆ, ਕੱਢ ਪੈਸੇ।
ਪਾ ਦੇ ਗਰੀਬ ਹੈ, ਗਰੀਬ ਕੌਣ ਹੈ?
ਓਏ ਹੋ ਗਈ ਯਾਰ, ਕਹਿ ਦੀ ਯਾਰ, ਹੋਰ ਕੇ ਜਾ ਲੈ ਜਾ ਖੋਲ ਕੇ।
ਲਓ ਜੀ, ਆਹ ਬੱਕਰੀ ਦਾ ਸੌਦਾ ਹੋ ਗਿਆ ਪੂਰੇ ਪੰਦਰਾਂ ਹਜ਼ਾਰ ਦਾ। ਇਹਦੇ ਮਗਰ ਇੱਕ ਬੱਚਾ ਜੱਗੀ, ਬੱਚਾ ਕਿਹੜਾ ਇਹਦੇ?
ਬੱਚਾ ਲਿਆਓ ਜੀ, ਚੱਕ ਕੇ ਲਿਆ।
ਛੱਡ ਦੇ ਬਈ ਬੱਚਾ। ਲਓ ਜੀ, ਆਹ ਇੱਕ ਬੱਚਾ ਮਗਰ ਇਹਦੇ, ਇੱਕੋ ਹੀ ਬੱਕਰਾ। ਇਹ ਲਗਾਤਾਰ ਇਹਨਾਂ ਬਾਈਆਂ ਨੇ ਦੋ ਸੌਦੇ ਕਰ ਲਿਆ ਸੂਰੇਵਾਲਾ ਬੱਕਰਾ ਮੰਡੀ ਦੇ ਦੋਸਤੋ। ਬਹੁਤ ਹੀ ਵਧੀਆ ਸੌਦੇ ਹੋਏ ਆ, ਬਹੁਤ ਵਧੀਆ ਮੁੱਲ 'ਚ ਇਹ ਬੱਚੇ ਵਿਕੇ ਆ, ਜਾਨਵਰ ਵਿਕੇ ਆ। ਤੇ ਚਲੋ ਪੈਸੇ ਦਿਓ ਬਾਈ ਜੀ।
ਲਿਆਓ ਬਾਈ
ਪੰਜ ਸੌ ਦਾ ਆਇਆ ਨਾ ਸਹੀ।
ਪੰਜ ਸੌ ਤੇ ਕੋਈ ਨੀ, ਫੜ
ਆ ਦੇ ਦੇ ਵਾਪਸ ਕਰ।
ਮੈਨੂੰ ਫੜਾ ਦੇ, ਆ ਫੜ,
ਆਹ ਬੱਚੇ ਦੀ ਕੁਆਲਿਟੀ ਦੋਸਤੋ ਦੇਖ ਸਕਦੇ ਆ ਤੁਸੀਂ, ਲਾਲ ਗਲਦਾਰ ਆ ਤੇ ਆਪ
ਦੂਜਾ ਕਰਦੀ ਤੂੰ, ਆ ਮੈਨੂੰ ਫੜਾ ਜਿੰਨੇ ਆ। ਇੱਧਰ ਆਓ।
ਰਾਜੀ ਬਹੁਤ ਆ ਬੱਕਰੀ।
ਪੰਜ ਕਰ ਦੇ ਤੂੰ ਚੰਗਾ ਇੱਕ ਵਾਰੀ। ਇਹ ਦਸ ਕੱਢ ਦੇ ਵਿੱਚ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਦਸ,
ਆ ਦੇ ਦੇ। ਉਹ ਰੱਖਣੇ ਕੋਲੇ, ਉਹ ਦੂਜੇ ਕਰ ਦੇਣਾ ਖਾਤੇ 'ਚ।
ਗਿਆਰਾਂ, ਬਾਰਾਂ,
ਕਿਹੜਾ ਹੋਇਆ?
ਗਿਆਰਾਂ
ਗਿਆਰਾਂ ਗਿਆ ਕਿੰਨੇ ਰਹਿ ਗਏ?
ਉਹ ਹਜ਼ਾਰ ਦੇ ਦੇ ਤੈਨੂੰ ਪੰਜ ਕਰ ਦਿੰਨੇ ਆ।
ਪੰਜ ਕਰ ਦੇ ਆ ਜੀ, ਪੰਜ ਹਜ਼ਾਰ
ਪੰਜ ਸੌ ਤੈਨੂੰ ਪਹਿਲਾਂ ਦੇ ਦੇ।
ਪੰਜ ਸੌ ਪਾਤਾ ਜੀ, ਪੰਜ ਦਸ ਦੇ।
ਆ ਦੀ ਜਾਵੇ, ਦਸ ਦੇ ਦਾ ਪੰਜ ਹਜ਼ਾਰ ਖਾਤੇ ਹੀ ਕਰ ਦਿੰਦੇ।
ਠੀਕ ਹੈ ਜੀ, ਠੀਕ, ਧੰਨਵਾਦ ਬਾਈ, ਲਿਖਾ ਲਓ।
ਹਾਂਜੀ ਠੀਕ।
ਜਾਇਜ਼ ਦੱਸੇ ਬਾਈ, ਜਮਾਂ ਲੈਣ ਦੇਣ ਵਾਲੇ।
ਤੂੰ ਕੀ ਕਿਹਾ?
ਮੈਂ ਬਈ ਪਹਿਲਾਂ ਤੇਰਾਂ ਹਜ਼ਾਰ ਲਾਇਆ ਸੀਗਾ,
ਹਾਂ
ਬਾਈ ਜੀ, ਕਿਹੜਾ ਪਿੰਡ ਆ ਆਪਣਾ?
ਮੈਂ ਕਿਹਾ ਲਾਸਟ ਪੰਦਰਾਂ ਹਜ਼ਾਰ।
ਖਾਰਾ ਜੀ।
ਖਾਰਾ।
ਆਲਾ ਬਾਈ ਯਾਰ,
ਇੱਕ ਨਾਗ ਹੀ ਲਿਆਂਦਾ ਬਾਈ?
ਇੱਕ ਹੀ ਹੈ ਜੀ।
ਕੀ ਮੁੱਲ ਮੰਗਿਆ ਵੀਰੇ?
ਪੱਚੀ ਹਜ਼ਾਰ ਮੰਗਿਆ ਜੀ।
ਲਓ ਜੀ, ਪੱਚੀ ਹਜ਼ਾਰ। ਖੱਸੀ ਆ ਬੱਕਰਾ ਇਹ?
ਖੱਸੀ ਹੈ ਜੀ।
ਠੀਕ ਹੈ ਜੀ।
ਆਲਾ ਆ ਹੱਥ ਤੇ ਕਰ।
ਦੱਸ ਦੇ।
ਜੱਗੀ ਕਰਾਉਂਦਾ ਸੌਦਾ।
ਬਾਈ ਨੇ ਪੰਦਰਾਂ ਲੈ ਜਾਂ ਖੁਸ਼ ਹੋ ਕੇ ਪਾਲੀ, ਸਾਢੇ ਪੰਦਰਾਂ ਹਜ਼ਾਰ ਦਾ ਵੇਚਤਾ ਜਾਂ ਪਾਲਾ ਪਾਲਾ ਬਾਈ ਯਾਰ, ਤੇਰਾ ਮਰ ਕੀ ਕਹਿੰਦਾ ਫਿਰ ਇੱਕੋ ਹੀ ਛੰਡ ਕੇ ਕਹਿ ਦੇ, ਜਾਇਜ਼ ਕਹਿ ਦੇ, ਕਹਿ ਦੇ ਕੁਛ।
ਹੂੰ। ਨਹੀਂ ਬਾਈ, ਹੋਣਾ ਨਹੀਂ, ਹੋਣਾ ਨਹੀਂ, ਹੋਣਾ ਹੋਣਾ ਹੀ ਹੋਣਾ ਹੀ ਹੋਣਾ ਹੀ। ਪੰਜ ਸੌ ਰੁਪਈਆ ਘੱਟ ਦੂੰ।
ਕਿੰਨੇ ਜੋ ਬਾਲਾ ਯਾਰ, ਜਾਇਜ਼ ਕਰ ਯਾਰ, ਵੀਹ ਤੋਂ ਥੱਲੇ ਆ ਬੱਕਰਾ ਵੇਚੀਏ ਤੇਰਾ ਕਣੀ ਬਾਈ, ਇੰਨਾ ਫਰਕ ਨਾ ਪਾ ਯਾਰ ਕਣੀ ਵੀ।
ਪੱਚੀ ਸਾਢੇ ਚੌਵੀ ਦਾ ਦੇ ਦੂੰ ਬਸ, ਜਮਾ ਲੈਣ ਦੇਣਾ। ਨਹੀਂ ਬਾਈ, ਨਹੀਂ ਥੱਲੇ।
ਹਾਂ ਜੇ ਬਰੀਡ ਵਾਲਾ ਹੁੰਦਾ ਪਰ ਉਹ ਹਿਸਾਬ ਨਾਲ ਵੇਚਦੇ ਬਾਈ ਯਾਰ, ਹੈ ਕਿ ਨਹੀਂ?
ਵਜਨ ਕੀ ਹੈ ਬਾਈ? ਕੰਡੇ ਤੇ ਚੜਾ ਲਾ, ਪਝੱਤਰ ਕਿਲੋ ਆ,
ਹਾਂ
ਪਝੱਤਰ ਕਿਲੋ ਹੁਣ ਮੀਟ ਥੋੜਾ ਨਿਕਲੀ, ਪਝੱਤਰ ਕਿਲੋ
ਪਝੱਤਰ ਕਿਲੋ ਕੰਡੇ ਤੇ ਚੜਾ ਲਾ।
ਹੂੰ
ਹੈ ਜੇ
ਬਈ
ਮੀਟ ਤੇ ਨਹੀਂ ਪਿਆ।
ਮੀਟਰ ਨਾਲ ਨਿਕਲੂ ਮੀਟਰ ਉਧਰੋਂ ਛੇ ਸੌ ਆ ਬਾਈ।
ਪਝੱਤਰ ਕਿਲੋ ਤਾਂ ਹੈ ਨਹੀਂ ਬੱਕਰਾ ਬਈ।
ਹੂੰ ਚੱਲ ਆ ਯਾਰ ਗੱਲ ਸੁਣ ਮੇਰੀ, ਜਾਂ ਸੋਲਾਂ ਹਜ਼ਾਰ ਦਾ ਵੇਚਤਾ।
ਹੂੰ। ਨਹੀਂ ਹੋਣਾ, ਨਹੀਂ ਬਾਈ, ਨਹੀਂ ਹੋਣਾ, ਨਹੀਂ ਹੋਣਾ।
ਕਿੰਨੇ ਦਾ ਕਹਿੰਦਾ ਪਰ ਕੁਛ ਕਹਿ ਕੇ ਦਾ ਤੋੜ ਦੇ, ਕਹਿ ਦੇ ਹਾਂ ਨਾ ਮੁਕਾ ਦੇ।
ਮੈਂ ਕਿਹਾ ਯਾਰ ਮੈਂ ਤਾਂ ਤੈਨੂੰ ਦਿਲ ਖੋਲ ਕੇ ਦੱਸਤੀ, ਫਿਰ ਤੁਸੀਂ ਤਾਂ ਬਸ਼ਕਾਟਾਂ ਕਰੀ ਜਾਂਦੇ ਹੁਣ, ਇਹ ਤਾਂ ਫਾਇਦਾ ਨਹੀਂ ਯਾਰ।
ਹਾਂ ਨਹੀਂ ਯਾਰ ਬਚਕਾਟਾ ਨਹੀਂ, ਪਰ ਤੇਰਾ ਪੱਚੀ ਹਜ਼ਾਰ ਜਾਇਜ਼ ਆ ਬਾਈ ਯਾਰ, ਪੱਚੀ ਹਜ਼ਾਰ ਬਹੁਤ।
ਨਹੀਂ ਬਾਈ, ਨਹੀਂ ਬਾਈ, ਨਹੀਂ। ਪੱਚੀ ਦਾ ਫਿਰ ਤੁਸੀਂ ਮੋੜ ਕੇ ਲੈ ਜਾਣਾ ਫਿਰ, ਕਿੱਡੀ ਗੱਲ।
ਸਤਾਰਾਂ ਦਿਨਾ, ਹੋਰ ਕਿੰਨੇ ਦਿਨਾ?
ਨਹੀਂ ਨਹੀਂ ਹੋਣਾ ਰਾਹ ਹੁਣ ਮੈਂ ਹੀ ਪਾਈ ਜਾਵਾਂ, ਤੁਸੀਂ ਤੂੰ ਵੀ ਪਾ ਕੁਛ ਹੁਣ।
ਕੋਈ ਰਾਹ ਤਾਂ ਪਾ ਦੇ, ਸਿੱਟ ਦੇ ਯਾਰ। ਸਤਾਰਾਂ ਹਜ਼ਾਰ ਕਹਦਾ ਬਾਈ
ਹੈ ਨਹੀਂ।
ਚੱਲ ਰਹਿਣ ਦੇ ਬਈ ਯਾਰ।
ਹਾਂ ਤੇਰੀ ਦੀ ਖੁਸ਼ੀ ਤੇਰੀ ਹੈ ਕਿ ਨਹੀਂ? ਹੋਰ ਅਗਲੇ ਨੂੰ ਦੋ ਰੁਪਏ ਬੰਨ ਹੈ। ਉਹ ਸਾਢੇ ਸਤਾਰਾਂ ਦਾ, ਅਠਾਰਾਂ ਹਜ਼ਾਰ ਦਾ, ਹੋਰ ਦੱਸ ਯਾਰ।
ਬਾਲਾ ਜਵਾਕਾਂ
ਕਿੰਨੇ ਦਾ ਹੋ ਗਿਆ ਬਾਈ?
ਬਾਈ ਮੈਂ ਇਹਨੂੰ
ਉੱਨੀ ਹਜ਼ਾਰ ਕਹਿਤਾ
ਹਾਂ ਬਾਈ, ਕਿੰਨੀ ਕਸਰ ਆ?
ਬਾਈ ਯਾਰ, ਵੀਹ ਵੀਹ ਮੰਗਿਆ, ਉੱਨੀ ਹਜ਼ਾਰ ਲਾ ਦੇ ਯਾਰ, ਕਸਰ
ਕਸਰ ਬਾਈ ਉੱਥੇ ਹੀ ਖੜੇ ਆ ਇਹ।
ਲੋ ਬਾਈ, ਉੱਨੀ ਹਜ਼ਾਰ ਲਾਤਾ ਬਾਈ।
ਪੱਚੀ ਮੰਗਿਆ ਅਸੀਂ ਵੀ ਤੇਰਾਂ ਹਜ਼ਾਰ ਲਾਇਆ ਸੀ ਯਾਰ।
ਹੁਣ ਤਾਂ ਤੇਰਾ ਹੱਕ ਬਣਦਾ ਯਾਰ ਦੇਣ ਦਾ ਵੀਰੇ ਯਾਰ।
ਬਾਈ ਮੈਂ ਪੰਜ ਹਜ਼ਾਰ ਰੁਪਇਆ ਸਿੱਧਾ ਘਟ ਘਟ ਗਿਆ।
ਬਾਈ ਅਸੀਂ ਵੀ ਪੰਛੀ
ਇਹਨਾਂ ਨੇ ਵੀ ਵਿਚਾਰਿਆਂ ਨੇ ਕਮਾਈ
ਇਹ ਇਹ ਇਹ
ਵੱਧ ਗਏ।
ਕਰਨੀ, ਤੇਰੇ ਘਰ ਦਾ ਕੋਈ, ਇਹਨਾਂ ਨੇ ਵਿਚਾਰਿਆਂ ਨੇ ਕੋਈ ਪੰਜ
ਬੰਦੇ ਪੰਜ ਸੌ।
ਬਾਈ ਤੇਰਾਂ ਹਜ਼ਾਰ ਲਾਇਆ ਸੀ, ਕਿੰਨੇ ਵੱਧ ਗਏ ਯਾਰ?
ਸੱਤ ਸੌ ਬਣਾਉਣਾ, ਇਹ ਨਹੀਂ ਪਤਾ ਲੱਗਦਾ।
ਉੱਨੀ ਹਜ਼ਾਰ ਕਰਤਾ ਹੁਣ।
ਦੇ ਦੇ ਹੁਣ, ਨਾ ਮੰਨ ਯਾਰ, ਮੋੜ ਵਿਚਾਰਿਆਂ ਨੂੰ।
ਦੇ ਦੇ ਯਾਰ, ਨਵੇੜ ਦੇ ਕੰਮ ਯਾਰ। ਛੱਡ ਦੇ ਹੁਣ ਤਾਂ, ਇੰਨੇ ਬੰਦੇ ਕਹੀ ਜਾਂਦੇ ਆ, ਛੱਡ ਦੇ।
ਨਹੀਂ ਬਾਈ ਜਾਇਜ਼ ਆ ਯਾਰ, ਮੈਂ ਇਹਨੂੰ ਜਮਾਂ ਦਿਲ ਖੋਲ ਕੇ ਦੱਸਿਆ ਯਾਰ।
ਉਹ ਛੱਡ ਦੇ, ਉਹ ਛੱਡ ਦੇ, ਬਸ ਛੱਡ ਦੇ, ਉਹ ਛੱਡ ਦੇ,
ਉਹ ਕੀ ਆਖਿਆ ਤੁਸੀਂ ਮੈਨੂੰ ਦੱਸੋ ਯਾਰ।
ਬਾਈ ਮੈਂ ਉਹਨੂੰ ਮੈਂ ਉਹਨੂੰ ਸਿੱਧਾ ਵੀਹ ਤੇ ਕਹਿ ਤੈਨੂੰ, ਮੈਂ ਵੀਹ ਤੋਂ ਘੱਟ ਦੇਣਾ ਨਹੀਂ।
ਛੱਡ ਦੇ।
ਇਹ ਵੀ ਇਹ ਅਠਾਰਾਂ ਉਹੀ ਫਿਰਦੇ ਪਾ ਸਾਢੇ ਅਠਾਰਾਂ ਉੱਨੀ ਤੇ।
ਬਾਈ ਫਰਕ ਛੱਡਿਆ ਯਾਰ, ਹੁਣ ਤੂੰ ਆਪ ਚੱਲ।
ਉਹ ਯਾਰ ਲਿਖਾਈ ਕਰਾ ਦਿਓ ਜੇ, ਲੈ ਜਾ ਯਾਰ ਜਾ।
ਯਾਰ
ਕਿੰਨੇ ਕਿੰਨੇ ਹੋਇਆ? ਕਿੰਨੇ ਕਹਿੰਦਾ ਬਾਈ?
ਮੈਂ ਵੀਹ ਹਜ਼ਾਰ ਤੇ ਆਖਿਆ ਬਾਈ ਉਹਨੂੰ।
ਉੱਨੀ ਆ ਗਿਆ, ਉੱਨੀ ਤੇ ਆ ਗਿਆ
ਤੂੰ ਕਿੰਨੇ ਲਾਇਆ? ਉਹ ਪਹਿਲਾਂ ਅਠਾਰਾਂ ਦੇ ਖੜੇ ਸੀਗੇ, ਹੁਣ ਚੱਲ ਉੱਨੀ ਹਜ਼ਾਰ ਦਾ ਦੇ ਦੇ।
ਹੁਣ ਯਾਰ, ਨਾ ਮੋੜ ਯਾਰ।
ਉਹ ਨਹੀਂ, ਉੱਤੇ ਫਰਕ ਹੈ ਨਹੀਂ ਯਾਰ, ਗੁੰਜਾਇਸ਼ ਹੈ ਨਹੀਂ ਸਾਡੀ ਵੇਚਣ ਗੁੰਜਾਇਸ਼।
ਨਹੀਂ ਹੋਣਾ ਉੱਥੇ ਫਿਰ ਅਸੀਂ ਵੀ ਵੇਚਣਾ ਹੈਗਾ।
ਮੈਂ ਨਵੇੜ ਦੇਣਾ ਸੀਗਾ ਹੁਣ।
ਉੱਥੇ ਨਿਬੜਦਾ ਨਹੀਂ, ਉੱਥੇ ਫਿਰ ਉੱਚਾ ਫਿਰ ਸਾਨੂੰ ਲਿਖਾਈ ਬਹੁਤ ਲਾ ਦੇ। ਲੈ ਫੜ, ਠੀਕ ਆ ਯਾਰ, ਲਿਖਾਈ ਆਪੋ ਆਪਣੀ ਹੋ ਜਾਊਗੀ।
ਨਹੀਂ ਬਾਈ,
ਬਾਈ ਦੇ ਦੇ, ਠੀਕ ਹੈ।
ਨਹੀਂ ਬਾਈ,
ਉਹ ਯਾਰ ਨਾ ਟੋਆ ਪੱਟ ਕੇ ਛੱਡੋ ਯਾਰ, ਨਵੇੜੋ ਖਾ,
ਉਹ ਲਟੋ ਹੁਣ ਤਾਂ ਦੇ ਲਈ ਜਾਂਦੇ ਯਾਰ। ਲਈ ਜਾਂਦੇ ਆ ਬਾਈ, ਫੜਾ ਯਾਰ।
ਠੀਕ ਆ ਯਾਰ ਭਾਈ, ਲੈ ਫਿਰ ਫੜ ਲੈ ਯਾਰ, ਆਪੋ
ਉਹ ਦੇ ਦੇ ਫੜਾ ਯਾਰ, ਫੜਾ ਯਾਰ,
ਫੜਾ ਦੇ ਬਾਈ ਯਾਰ।
ਲਿਖਾਈ ਯਾਰ।
ਦੱਸ ਦੱਸ ਦੇ ਕਿੰਨੇ ਕਿੰਨੇ ਯਾਰ ਉੱਨੀ ਦੇਖਣੇ ਤੜਕੇ।
ਕਰ ਲੋ ਆਪੋ ਆਪਣੀ ਯਾਰ। ਚੱਲ ਕਹਿ ਤਾ ਯਾਰ, ਉੱਨੀ ਹਜ਼ਾਰ ਕਹਿ ਤਾ।
ਨਹੀਂ ਬਾਈ ਹੋਣਾ ਹੀ ਨਹੀਂ।
ਤੜਕੇ ਨੇ ਕਿੱਥੇ ਯਾਰ, ਹੁਣ ਯਾਰ ਵਧੀਆ ਆ ਯਾਰ ਬਾਈ।
ਨਹੀਂ ਯਾਰ, ਨਹੀਂ ਨਹੀਂ, ਉਹ ਤੂੰ ਤਾਂ ਉਹ
ਓ ਯਾਰ ਸਾਰੇ ਪੰਚਾਇਤ ਕੇ ਹੀ ਦੇਖ ਲੈ, ਹੁਣ
ਨਹੀਂ ਬਾਈ,
ਚੱਲ ਫੇਰ ਬਾਈ ਦੀ ਚੀਜ਼
ਦੇਣਾ ਤਾਂ ਲੈ ਯਾਰ।
ਨਹੀਂ ਨਹੀਂ
ਆ ਉਹਨੂੰ ਵੇਖੀ ਜਾਊਗੀ ਯਾਰ।
ਉਹ ਲੈ ਫੜ, ਚੱਲ ਲਿਖਾਈ ਅਸੀਂ ਕਰਾ ਲਾਂਗੇ।
ਫੜ ਲੈ, ਫੜ ਲੈ ਬਾਈ, ਫੜ ਲੈ, ਫੜ ਲੈ।
ਖਰਾ ਪਰਾ ਉੱਨੀ ਹਜ਼ਾਰ ਰੁਪਇਆ ਲੈ ਲਈ।
ਖਰਾ ਭਰਾ ਲੈ।
ਨਹੀਂ ਬਾਈ, ਫੇਰ ਉੱਥੇ ਫੇਰ ਆ ਯਾਰ ਗੱਲ
ਉਹ ਠੀਕ ਹੈ,
ਉਹ ਖਰਾ ਪਰਾ
ਤੂੰ ਤਾਂ ਲੈ
ਉੱਥੇ ਕਿੱਥੇ ਯਾਰ, ਖਰਾ ਭਰਾ ਦੇਈ ਜਾਂਦੇ।
ਅਸੀਂ ਉੱਥੇ ਹੀ ਖੜਾ ਬਾਈ, ਤੂੰ ਖੜਾ ਉੱਥੇ, ਅਸੀਂ ਕਿੱਥੇ ਖੜੇ?
ਹੋਰ। ਨਹੀਂ ਨਹੀਂ, ਮੈਂ ਤਾਂ ਪੰਜ ਹਜ਼ਾਰ ਰੁਪਇਆ ਘਟਾਤਾ ਤੈਨੂੰ ਤੇ ਤੂੰ ਭਲਾ ਪੰਜ ਤੋਂ ਚੱਲ ਪਾ, ਤੇਰਾ ਯਾਰ ਮੰਡੀ ਆ, ਤੂੰ ਤੇਰਾ ਗੁੱਸਾ ਕਿਹੜਾ ਕੋਈ ਗੁੱਸਾ ਹੈ
ਅਸੀਂ ਕਿੰਨੇ ਵਧ ਗਏ? ਤੇਰਾਂ ਹਜ਼ਾਰ ਲਾਇਆ ਸੀਗਾ।
ਹਾਂ, ਠੀਕ ਆ।
ਕਿੰਨਾ ਵਜਨ ਹੋਊਗਾ?
ਬਾਈ? ਉਹਨੂੰ ਮੈਂ ਵੀਹ ਕਹਿਤਾ ਯਾਰ, ਮੈਂ ਵੀਹ ਦਾ ਛੱਡਣਾ ਦੇ ਦੂੰਗਾ। ਮੈਂ ਵੀਹ ਵੀਹ ਤੇ ਆ ਗਿਆ, ਮੈਂ ਮੈਂ ਵੀਹ ਤੇ ਆ ਗਿਆ, ਮੈਂ ਕਿਹਾ ਵੀਹ ਦਾ ਛੱਡਣਾ।
ਠੀਕ ਆ ਤੂੰ। ਹਾਂ, ਤੇ ਤੂੰ ਕੀ ਕਿਹਾ?
ਇਹ ਉਹੀ ਅਠਾਰਾਂ ਉੱਨੀ ਤੇ
ਇੱਕ ਮਿੰਟ ਖੜ ਜਾ, ਉੱਨੀ ਹਜ਼ਾਰ ਕਿਹਾ ਮਕਾਈ ਯਾਰ ਪਠਾ।
ਉੱਨੀ ਕਹਿਤਾ ਯਾਰ।
ਬਾਈ, ਜਿੱਥੇ ਤੂੰ ਕਹਿਣਾ ਨਹੀਂ ਹੋਣਾ ਇਹ ਨਹੀਂ ਹੋਣਾ ਬਾਈ।
ਓ ਯਾਰ ਬਾਈ ਮੰਨ ਵੀ ਆ ਯਾਰ ਸਾਡੀ ਹੁਣ ਤੂੰ ਬੱਕਰਾ ਕੋਈ ਬੱਕਰੇ ਨਹੀਂ ਵੇਖੇ ਤੇ ਛੱਡ ਆ ਫੜ।
ਉਹ ਨਵੇੜ ਦੇ ਹੁਣ ਜੱਗੀ
ਉਹ ਨਵੇੜ ਦੇ, ਫੜ ਬਾਈ
ਦੱਸ ਵੀ
ਮੇਰਾ ਭਰਾ ਤੂੰ ਮੇਰੀ ਮੰਨ
ਯਾਰ, ਫੜ।
ਬਾਈ, ਨਾ ਮੋੜ ਯਾਰ।
ਆ ਫੜ ਲੈ ਜਾ ਵੇਚਤਾ ਯਾਰ।
ਦੱਸ ਦੇ ਕਿੰਨੇ ਦਾ ਪਤਾ ਤਾਂ ਲੱਗਿਆ।
ਓ ਯਾਰ ਤੈਨੂੰ ਚੰਗਾ ਲੱਗਾ ਬੱਕਰਾ ਦੇ, ਨਹੀਂ ਖਾਂਦਾ ਯਾਰ ਤੇਰਾ ਬੱਕਰੇ ਨਹੀਂ ਵੇਖੇ ਕਦੇ ਯਾਰ।
ਲਿਜਾਣਾ ਤਾਂ ਲੈ ਜਾ ਤੂੰ, ਐ ਤਾਂ ਕੋਈ ਨਹੀਂ, ਤਾਂ ਪੈਸੇ ਵੀ ਲੈ ਜਾ।
ਜਾ ਸਾਢੇ ਉੱਨੀ ਹਜ਼ਾਰ
ਨਹੀਂ ਹੋਣਾ ਯਾਰ,
ਬਸ ਸਹੀ ਹੈ, ਸਹੀ ਹੈ ਬਾਈ, ਸਹੀ ਹੈ।
ਓ ਯਾਰ ਦੇ ਬਾਈ ਹੁਣ, ਨਾ ਖੜੇ ਪੈ।
ਉਹ ਨਹੀਂ ਬਾਈ ਯਾਰ,
ਇਹ ਬੰਦਿਆਂ ਨੂੰ ਪਤਾ ਮੇਰਾ ਸੌਦਾ ਲਾਈਵ ਚੱਲਦਾ ਬਥੇਰੇ ਬੱਕ ਜੇ ਹੁੰਦਾ ਨਾ ਬਰੀਡਰ ਵਾਲਾ ਉਹੋ ਜਿਹਾ ਵੇਖਦਾ ਖੱਸੀ ਤੋਂ ਬਾਈ ਨਾਲ ਹੀ ਸਿਆਣਾ।
ਯਾਰ ਯਾਰ ਜਿਹੜਾ ਖੱਸੀ ਆ ਨਾ ਬਰੀਡਰ ਚ ਥੋੜਾ ਹੋਣਾ ਯਾਰ।
ਹਾਂ
ਖੁਸ਼ ਹੋ ਗਏ ਉਹ ਬਾਈ ਵੀ ਨਹੀਂ ਵਿਚਾਰੇ ਮੇਰੇ ਗਰੀਬ ਬੰਦੇ ਪੰਜ ਚਾਰ ਸੌ ਕਮਾ ਚੱਲ ਹੋ ਗਿਆ ਯਾਰ,
ਚੱਲ ਆ ਠੀਕ
ਬਾਈ ਖੁਸ਼ ਆ?
ਹੋ ਜਾ
ਆ, ਠੀਕ ਆ
ਬਹੁਤ ਬਹੁਤ ਧੰਨਵਾਦ ਤੇਰਾ ਪਹਿਲਾਂ ਤਾਂ ਜਿਹੜਾ ਤੂੰ ਸਾਡੇ ਆਖੇ ਲੱਗ ਗਿਆ ਤੇ ਬਹੁਤ ਵਧੀਆ ਤੇਰਾ ਬੱਕਰਾ ਵੇਚ ਗਿਆ, ਸਸਤਾ ਨਹੀਂ ਰੋਕੀ ਜੱਗੀ
ਹੈ।
ਬਾਈ ਵਧੀਆ ਵੇਖ।
ਜੱਗੀ
ਚਲੋ ਠੀਕ ਹੈ ਬਾਈ।
ਤੇ ਸਾਢੇ ਉੱਨੀ ਦਾ ਹੋ ਗਿਆ ਬਾਈ। ਲਿਖਾਈ ਕਿਵੇਂ ਕੀਤੀ?
ਆਪਦੀ ਆਪਦੀ ਬਾਈ।
ਲਿਖਾਈ ਆਪੋ ਆਪਣੀ।
ਹਾਂ
ਤੇ ਬਾਈ ਖਾਰੇ ਤੋਂ ਲੈ ਕੇ ਆਏ ਸੀ ਬੱਕਰਾ, ਬਹੁਤ ਚਿਰ ਲੱਗ ਗਿਆ ਸੌਦਾ ਕਰਨ ਤੇ, ਪਰ ਸਿਰੇ ਚੜ ਗਿਆ। ਅਖੀਰ ਨੂੰ ਜੱਗੀ ਨੇ ਸਿਰੇ ਚੜਾਇਆ। ਲਿਓ ਦਿਓ ਬਈ ਪੈਸੇ।
ਪੰਜ ਸੌ ਗਿਆ।
ਉਹ ਜਿਹੜੇ ਸੌਦੇ 'ਚ ਖੜ ਜੇ ਕੜਾਕੇ ਕੱਢ ਕੇ ਛੱਡ।
ਆ ਪੰਜ ਸੌ ਦਾ ਵਿੱਚ ਹੀ ਕਰ ਲੋ।
ਵਿੱਚ ਗਣੀਆਂ ਨੂੰ ਗਿਣਦੇ।
ਆਹ ਵਾਲਾ ਵਿੱਚ ਵਿੱਚ ਹੀ ਕਰ ਲਾ। ਗਿਣਾ ਗਿਣ ਲਾ, ਕੋਈ ਨਹੀਂ।
ਹਜ਼ਾਰ ਹਜ਼ਾਰ।
ਉਹ ਗਿਣ ਲਾ ਤੂੰ, ਕੋਈ ਨਹੀਂ, ਮੈਂ ਗਿਣ ਲਊ।
ਸਾਢੇ ਉੱਨੀ ਹਜ਼ਾਰ ਦਾ ਬੱਕਰਾ ਹੋਇਆ ਦੋਸਤੋ, ਖੱਸੀ ਬੱਕਰਾ, ਬਹੁਤ ਚੰਗਾ ਕੱਦ ਕਾਠ ਵਾਲਾ। ਤੇ ਇਹ ਗੁਰੂ ਕੇ ਕੋਠੇ ਵਾਲੇ ਮੁੰਡਿਆਂ ਨੇ ਲਿਆ,
ਇੱਥੋਂ ਹੀ ਡੇਲੇ ਵਾਲੀ ਤੋਂ ਆ।
ਡੇਲੇ ਵਾਲੀ ਦੇ ਬਾਈ ਗੱਡੀਆਂ ਵਾਲੇ।
ਜੇ ਬੱਚਾ ਖੱਸੀ ਨਾ ਕਰਾਣਾ ਬਹੁਤ ਕਦਰ ਪਈ। ਹੁਣ ਵਿਚਾਰਾ ਵਜਨ ਵਾਲਾ
ਬਾਪੂ
ਜੋਬ ਦੇ ਚ।
ਲੈ ਬਈ ਗਿਣ।
ਇੱਕ
ਗਿਣੀ ਜਾ ਬਾਈ।
ਦੋ।
ਤਿੰਨ, ਚਾਰ, ਪੰਜ, ਸੱਤ, ਅੱਠ, ਨੌ, ਦਸ, ਗਿਆਰਾਂ,
ਬਹੁਤ ਹੀ ਵਧੀਆ ਸੌਦਾ ਹੋ ਗਿਆ ਦੋਸਤੋ, ਲਗਾਤਾਰ ਸੌਦੇ ਹੋ ਰਹੇ ਆ, ਹਰ ਐਤਵਾਰ ਇਹ ਮੰਡੀ ਲੱਗਦੀ ਆ
ਤੇਰਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ।
ਤੇ ਬਹੁਤ ਹੀ ਚੰਗੇ ਸੌਦੇ ਹੁੰਦੇ ਆ ਦੋਸਤੋ। ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਤੇ ਵਪਾਰੀ ਵੀਰ ਮੇਰੀ ਆਵਾਜ਼ ਸੁਣਦੇ ਆ, ਉਹ ਦੋਸਤੋ ਇਸ ਮੰਡੀ ਤੇ ਇੱਕ ਵਾਰੀ ਆ ਕੇ ਵੇਖੋ
ਖੁਸ਼ ਹੋ ਕੇ ਛੋਟ ਕਰ ਦੇ।
ਕਰ ਦੂਗਾ, ਕਰ ਛੋਟਾ ਨਾਲ ਮਹਿੰਗਾ ਸਸਤਾ।
ਤੇ ਲਾਹਾ ਜ਼ਰੂਰ ਲਓ ਦੋਸਤੋ। ਬਹੁਤ ਵਧੀਆ ਵਪਾਰੀ ਇੱਥੇ ਆਉਂਦੇ ਆ ਤੇ ਚੰਗੀ ਵੇਚ ਖਰੀਦ ਹੁੰਦੀ ਆ। ਅਗਲਾ ਸੌਦਾ ਦੋਸਤੋ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਕਾਊਂਟਰ ਤੇ ਆ ਜਾਓ।